ਇਹ ਜੀ ਅੱਜ ਸਵੇਰੇ ਥਾਣਾ ਸੰਗਤ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਕ ਜਗਸੀਰ ਸਿੰਘ ਵਾਸੀ ਪੱਕਾ ਕਲਾਂ ਦੇ ਨਾਮ ਦੇ ਬੰਦੇ ਨੇ ਆਪਣੀ ਵਾਈਫ ਜਸਪ੍ਰੀਤ ਕੌਰ ਦੇ ਘਰੇਲੂ ਝਗੜੇ ਕਰਕੇ ਜਿਹੜਾ ਹੈਗਾ ਸਵੇਰੇ ਸਵੇਰੇ ਉਹਦੇ ਫਾਇਰ ਮਾਰ ਕੇ ਉਹਨੂੰ ਜ਼ਖਮੀ ਕੀਤਾ ਹੈ। ਤੇ ਇਮੀਡੀਏਟ ਸਾਡੀ ਪੁਲਿਸ ਪਾਰਟੀ ਮੌਕੇ ਤੇ ਪਿੰਡ ਪਹੁੰਚੀ ਤੇ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਵੀ ਉਹ ਜਿਹੜਾ ਲੇਡੀ ਜਿਹੜੀ ਹੈਗੀ ਪਹਿਲਾਂ ਹੀ ਉਹ ਜ਼ਖਮੀ ਹਾਲਤ ਵਿੱਚ ਹੋਣ ਕਰਕੇ ਉਹਨੂੰ ਦਾਖਲ ਜਿਹੜਾ ਹੈਗਾ ਤੇ ਏਮਜ਼ ਹਸਪਤਾਲ ਕਰਵਾਤਾ ਹੈ। ਤੇ ਹਸਪਤਾਲ ਲੈ ਕੇ ਆਏ, ਏਮਜ਼ ਪੁਲਿਸ ਪਾਰਟੀ ਇੱਥੇ ਪਹੁੰਚੀ। ਇੱਥੇ ਆ ਕੇ ਪਤਾ ਲੱਗਿਆ ਵੀ ਉਹਦੀ ਜਿਹੜੀ ਹੈਗੀ ਆ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਤੇ ਉਹ ਲੇਡੀ ਜਸਪ੍ਰੀਤ ਕੌਰ ਉਹਦੀ ਡੈਥ ਹੋ ਗਈ ਇੱਥੇ ਆ ਕੇ।
ਕੀ ਕਾਰਨ ਕੀ ਹੈ ਸਰ ਮਾਮਲੇ ਦਾ?
ਕਾਰਨ ਇਹ ਹੈ ਜੀ ਵੀ ਇਹ ਜਿਹੜਾ ਦੋਸ਼ੀ ਹੈ ਇਹ ਜਗਸੀਰ ਸਿੰਘ 40 41 ਸਾਲ ਦਾ ਹੈ ਤੇ ਉਹ ਲੇਡੀ ਹੈਗੀ 47 48 ਸਾਲ ਦੀ, 6-7 ਸਾਲ ਉਹ ਤੋਂ ਵੱਡੀ ਸੀ। ਇਹ ਸ਼ੁਰੂ ਤੋਂ ਇਹ ਲੇਡੀ ਨੂੰ ਜਿਹੜਾ ਹੈਗਾ ਲਾਈਕ ਨਹੀਂ ਕਰਦਾ ਸੀਗਾ ਤੇ ਸ਼ੁਰੂ ਤੋਂ ਹੀ ਜਿਹੜਾ ਇਹ ਮਤਲਬ ਤੰਗ ਕਰਦਾ ਆ ਰਿਹਾ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਆ, ਲਿਖਤੀ ਤੌਰ ਤੇ ਵੀ ਪੰਚਾਇਤੀ ਫੈਸਲੇ ਹੋਏ ਨੇ, ਪਰ ਇਹ ਬੰਦੇ ਨੂੰ ਇਸ ਕਹਿੰਦਾ ਮੇਰੇ ਫਿੱਟ ਨਹੀਂ, ਇਸ ਤਰ੍ਹਾਂ ਦੀ ਕਹਾਣੀ ਕਰਕੇ ਇਹਨੂੰ ਵਾਰ-ਵਾਰ ਇਹ ਕੁੱਟਦਾ ਸੀਗਾ ਤੇ ਜਿਹਦੇ ਕਰਕੇ ਇਹਨੂੰ ਪਸੰਦ ਨਾ ਸੀ ਹੋਣ ਕਰਕੇ ਅੱਜ ਵੀ ਉਹਨੇ ਫਾਇਰ ਮਾਰ ਕੇ ਜਿਹੜਾ ਲੇਡੀ ਦੇ ਉਹਨੂੰ ਜਿਹੜਾ ਦਾ ਮਰਡਰ ਕਰ ਦਿੱਤਾ।
ਅਸਲਾ ਕਿਹੜਾ ਸੀ ਸਰ?
ਇਹਦੇ ਕੋਲ ਲਾਇਸੈਂਸੀ ਅਸਲਾ ਸੀ ਜੀ, ਰਿਵਾਲਵਰ ਦੱਸਿਆ ਜਾ ਰਿਹਾ, ਬਾਕੀ ਇਹ ਰਿਕਵਰੀ ਹੋਏ ਤੋਂ ਬਾਅਦ ਪਤਾ ਲੱਗੇਗਾ ਰਿਵਾਲਵਰ।
ਕਿੰਨੀਆਂ ਗੋਲੀਆਂ ਚਲਾਈਆਂ ਤੇ ਕਿੰਨੀਆਂ ਲੱਗੀਆਂ?
ਇਹ ਲੇਡੀ ਦੇ ਤਿੰਨ ਗੋਲੀਆਂ ਲੱਗੀਆਂ ਨੇ ਇਹਦੀ ਛਾਤੀ ਦੇ ਉੱਪਰ, ਇੱਧਰ ਤੇ ਇੱਧਰ ਦੋ ਤੇ ਇੱਕ ਇੱਧਰ ਸਾਈਡ ਤੇ, ਤਿੰਨ ਗੋਲੀਆਂ ਲੱਗੀਆਂ। ਫਿਲਹਾਲ ਜਿਹੜੀ ਮੁੱਢਲੀ ਤੋਂ ਪੜਤਾਲ ਤੋਂ ਪਤਾ ਲੱਗਿਆ। ਬਾਕੀ ਜੋ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਿਆ ਹੈ, ਉਹਦੇ ਪੇਕੇ ਪਰਿਵਾਰ ਪਿੰਡ ਅਬੁਲਖਾਨੇ ਤੋਂ ਆ ਗਏ ਹੈ। ਜੋ ਵੀ ਉਹਨਾਂ ਦੀ ਸਟੇਟਮੈਂਟ ਜਿਹੜੀ ਉਹ ਲਿਖਾਉਣਗੇ, ਉਹਦੇ ਲਿਹਾਜ਼ ਨਾਲ ਜਿਹੜੀ ਹੈਗੀ ਹੈ ਅਗਲੀ ਕਾਰਵਾਈ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਰਾਰ ਦੱਸਿਆ ਜਾ ਰਿਹਾ ਤੇ ਉਹਨੂੰ ਫੜਨ ਦੀ ਬੜੀ ਕੋਸ਼ਿਸ਼ ਹੋ ਰਹੀ ਹੈ, ਪੁਲਿਸ ਪਾਰਟੀਆਂ ਅਸੀਂ ਭੇਜੀਆਂ ਹੋਈਆਂ ਨੇ ਤੇ ਉਮੀਦ ਹੈ ਜਲਦੀ ਅਸੀਂ ਉਹਨੂੰ ਗ੍ਰਿਫਤਾਰ ਕਰ ਲਵਾਂਗੇ।
ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ? ਕੋਈ ਬੱਚੇ ਸੀ ਜਾਂ ਕੌਣ ਸੀ?
ਨਹੀਂ ਜੀ, ਉਦੋਂ ਉਹਦਾ ਬੇਟਾ ਵੀ ਤੇ ਉਹਦਾ ਫਾਦਰ ਵੀ ਦੋਨੇ ਆਪਦੇ ਖੇਤ ਅੱਜ ਮੋਟਰਾਂ ਦਾ ਪਾਣੀ ਲਾਉਣ ਵਾਸਤੇ ਸਵੇਰੇ ਸਵੇਰੇ ਗਏ ਹੋਏ ਸੀਗੇ। ਉਹ ਉਸ ਸਮੇਂ ਜਿਹੜਾ ਹੈਗਾ ਮਤਲਬ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ?
ਪਹਿਲਾਂ ਕੋਈ ਮਾਮਲਾ ਦਰਜ ਹੈ?
ਨਹੀਂ, ਪਹਿਲਾ ਮਾਮਲਾ ਜਿਹੜਾ ਹੈਗਾ ਸਾਡੇ ਹਲੇ ਕੋਈ ਧਿਆਨ 'ਚ ਨਹੀਂ ਹੈਗਾ ਤੇ ਫਿਲਹਾਲ ਜੀ ਇੰਨਾ ਹੀ ਪਤਾ ਲੱਗਿਆ। ਬਾਕੀ ਜੋ ਤਫਤੀਸ਼ ਆਏਗਾ ਉਹ ਤੋਂ ਬਾਅਦ ਹੀ ਤੁਹਾਨੂੰ ਧਿਆਨ 'ਚ ਲਿਆ ਦਾਂਗੇ।
ਭੱਜਿਆ ਕਿਸ ਕਿਸ ਚੀਜ਼ ਤੇ ਭੱਜਿਆ ਫਰਾਰ ਹੋਇਆ?
ਇਹ ਮੋਟਰਸਾਈਕਲ ਤੇ ਭੱਜਿਆ ਜੀ, ਮੋਟਰਸਾਈਕਲ ਤੇ ਭੱਜਿਆ ਕਰੋ।
ਕੋਈ ਲਾਇਸੈਂਸ ਕੈਂਸਲ ਕਰਨ ਲਈ ਲਿਖਿਆ ਜਾਏਗਾ ਡੀਸੀ ਸਾਹਿਬ ਨੂੰ?
ਹਾਂਜੀ?
ਲਾਇਸੈਂਸ ਕੈਂਸਲ ਕਰਨਾ ਉਹ ਲੈ ਕੇ ਲਿਖਿਆ ਜਾਏਗਾ ਡੀਸੀ ਸਾਹਿਬ ਨੂੰ ਅਸਲੇ ਦਾ?
ਤੁਰੰਤ ਲਿਖਾਂਗੇ ਜੀ, ਨਾਲ ਦੀ ਨਾਲ ਹੀ ਦੋਸ਼ੀ ਗ੍ਰਿਫਤਾਰ ਕਰਾਂਗੇ, ਨਾਲ ਹੀ ਲਾਇਸੈਂਸ ਨੂੰ ਕੈਂਸਲ ਕਰਾਵਾਂਗੇ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਤੇ ਅਸੀਂ ਅਮਲ ਦੇ ਵਿੱਚ ਲਿਆਵਾਂਗੇ ਜੋ ਕਾਨੂੰਨ ਰੂਪ ਦੇ ਵਿੱਚ ਹੋਏਗੀ।